ਪਿਛਲੇ ਮਹੀਨੇ Raj kundra ਆਪਣੀ ਪਤਨੀ ਸ਼ਿਲਪਾ ਸ਼ੈਟੀ ਦੇ ਨਾਲ ਪੰਜਾਬ ਦੇ ਵਿੱਚ ਆਏ, ਆਪਣੀ ਫਿਲਮ ਦੀ ਪ੍ਰਮੋਸ਼ਨ ਕੀਤੀ ਤੇ ਉਹਨਾਂ ਨੇ ਵੀ ਇਸ ਦੁੱਖ ਦੀ ਘੜੀ ਦੇ ਵਿੱਚ ਪੰਜਾਬ ਦੇ ਲੋਕਾਂ ਨੂੰ ਸਪੋਰਟ ਕੀਤਾ। ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ Raj kundra ਬੇਸਿਕਲੀ ਪੰਜਾਬੀ ਹਨ ਤੇ ਲੁਧਿਆਣਾ ਤੋਂ ਬਿਲੋਂਗ ਕਰਦੇ ਹਨ। ਉਹਨਾਂ ਨੇ ਲੁਧਿਆਣਾ ਦੇ ਵਿੱਚ ਆ ਕੇ ਵੀ ਮੀਡੀਆ ਦੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਦੱਸਿਆ ਕਿ ਲੁਧਿਆਣਾ ਉਹਨਾਂ ਦਾ ਹੋਮ ਟਾਊਨ ਹੈ ਤੇ ਉਹ ਲੁਧਿਆਣੇ ਨੂੰ ਕਦੇ ਵੀ ਨਹੀਂ ਭੁੱਲ ਸਕਦੇ। ਲੁਧਿਆਣੇ ਦੀਆਂ ਹਰ ਛੋਟੀਆਂ-ਛੋਟੀਆਂ ਗਲੀਆਂ ਤੇ ਇੱਥੇ ਦੇ ਜਿਹੜੇ ਵੀ ਵਧੀਆ ਫੂਡ ਪੁਆਇੰਟਸ ਨੇ, ਫੇਮਸ ਫੂਡ ਪੁਆਇੰਟਸ ਨੇ, ਉਹ ਉਹਨਾਂ ਨੂੰ ਉਸ ਦੇ ਬਾਰੇ ਸਭ ਕੁਝ ਪਤਾ ਹੈ। ਪ੍ਰਮੋਸ਼ਨ ਦੇ ਨਾਲ ਨਾਲ ਫਿਲਮ ਦੀ ਰਿਲੀਜ਼ ਤੱਕ ਉਹ ਇੱਥੇ ਹੀ ਰੁਕੇ ਰਹੇ ਤੇ ਹੁਣ ਉਹਨਾਂ ਨੇ ਆਪਣੇ ਘਰ ਦੇ ਵਿੱਚ ਅਖੰਡ ਪਾਠ ਰਖਵਾਇਆ ਹੈ। ਉਹ ਅਖੰਡ ਪਾਠ ਇਸ ਲਈ ਰਖਵਾਇਆ ਗਿਆ ਹੈ ਕਿਉਂਕਿ ਉਹ ਚਾਹੁੰਦੇ ਹਨ ਕਿ ਪੰਜਾਬ ਦੇ ਵਿੱਚ ਜਿਹੜੀ ਦੁੱਖ ਦੀ ਘੜੀ ਅੱਜ ਕੱਲ੍ਹ ਆਈ ਹੋਈ ਹੈ, ਉਹ ਜਲਦੀ ਟਲ ਜਾਏ ਤੇ ਪੰਜਾਬ ਫਿਰ ਤੋਂ ਖੁਸ਼ਹਾਲ ਪੰਜਾਬ ਬਣ ਜਾਵੇ। ਇਹ ਅਖੰਡ ਪਾਠ ਉਹਨਾਂ ਨੇ ਆਪਣੇ ਘਰ ਦੇ ਵਿੱਚ ਰਖਵਾਇਆ ਹੈ, ਜਿਸ ਦੀਆਂ ਤੁਸੀਂ ਵੀਡੀਓਜ਼ ਤੇ ਫੋਟੋਜ਼ ਦੇਖ ਸਕਦੇ ਹੋ। Raj kundra ਨੇ ਇਹ ਅਖੰਡ ਪਾਠ ਬਹੁਤ ਹੀ ਸ਼ਰਧਾ ਦੇ ਨਾਲ ਆਪਣੇ ਘਰ ਵਿੱਚ ਰਖਵਾਇਆ ਹੈ ਤੇ ਉਹਨਾਂ ਦੀ ਇਹ ਆਸ ਹੈ ਕਿ ਇਸ ਅਖੰਡ ਪਾਠ ਦੇ ਰਖਵਾਉਣ ਦੇ ਨਾਲ ਪੰਜਾਬ ਦੀ ਮੁਸੀਬਤ ਟਲ ਸਕਦੀ ਹੈ। ਉਹਨਾਂ ਦਾ ਮੰਨਣਾ ਹੈ ਕਿ ਰੱਬ ਦਾ ਨਾਮ ਲੈ ਕੇ ਅਸੀਂ ਹਰ ਮੁਸ਼ਕਿਲ ਦਾ ਸਾਹਮਣਾ ਕਰ ਸਕਦੇ ਹਾਂ। ਇਹਨਾਂ ਵੀਡੀਓਜ਼ ਵਿੱਚ ਵੀ ਤੁਸੀਂ Raj kundra ਨੂੰ ਬਹੁਤ ਹੀ ਜ਼ਿਆਦਾ ਧਾਰਮਿਕ ਤੁਸੀਂ ਵੇਖ ਸਕਦੇ ਹੋ ਤੇ ਉਹਨਾਂ ਨੇ ਕਿੰਨੀ ਸ਼ਰਧਾ ਦੇ ਨਾਲ ਆਪਣੇ ਘਰ ਦੇ ਵਿੱਚ ਅਖੰਡ ਪਾਠ ਰਖਵਾਇਆ ਤੇ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਵਾਈਫ ਸ਼ਿਲਪਾ ਸ਼ੈਟੀ, ਉਹਨਾਂ ਦੇ ਪੇਰੈਂਟਸ, ਬੱਚੇ ਅਤੇ ਹੋਰ ਵੀ ਲੋਕ ਅਖੰਡ ਪਾਠ ਦੇ ਵਿੱਚ ਹਾਜ਼ਰੀ ਲਗਾਏ ਹੋਏ ਸਨ। ਤੇ ਇਹ ਜਾਣ ਕੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਕਿ Raj kundra Punjabi ਹਨ ਅਤੇ ਉਹਨਾਂ ਨੇ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਨੂੰ ਸਪੋਰਟ ਕੀਤਾ ਤੇ ਹੁਣ ਉਹ ਚਾਹੁੰਦੇ ਹਨ ਕਿ ਪੰਜਾਬ ਦੇ ਵਿੱਚ ਫਿਰ ਤੋਂ ਖੁਸ਼ਹਾਲੀ ਆ ਜਾਵੇ।